ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੀ ਵਾਰੀ ਜਿਹੜੀ ਆ ਤੁਹਾਨੂੰ ਦਿਖਾਇਆ ਸੀਗਾ ਫਿਰੋਜ਼ਪੁਰ ਤੋਂ ਲੈ ਕੇ ਨੰਦੇੜ ਸਾਹਿਬ, ਜਿਹੜੀ ਫਿਰੋਜ਼ਪੁਰ ਨੰਦੇੜ ਐਕਸਪ੍ਰੈਸ ਜੋ ਫਸਟ ਟਾਈਮ ਚੱਲੀ ਸੀ, ਉਸ ਦੇ ਜਿਹੜੇ ਸਾਰੇ ਰੇਲਵੇ ਦੇ ਜਿਹੜੇ ਸਟੇਸ਼ਨ ਆਉਂਦੇ ਆ ਰਾਸਤੇ ਦੇ ਵਿੱਚ, ਕਿਸ ਟਾਈਮ ਗੱਡੀ ਕਿਹੜੇ ਰੇਲਵੇ ਸਟੇਸ਼ਨ ਤੇ ਕਿਸ ਟਾਈਮ ਪਹੁੰਚਦੀ ਹੈ, ਉਹ ਤੁਹਾਨੂੰ ਦਿਖਾਇਆ ਸੀ। ਇਸ ਬਲੌਗ ਦੇ ਵਿੱਚ ਤੁਹਾਨੂੰ ਹੁਣ ਅਸੀਂ ਨੰਦੇੜ ਸਾਹਿਬ ਤੋਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਫਿਰੋਜ਼ਪੁਰ ਦਾ। ਜਿਹੜੀ ਇਹ ਗੱਡੀ ਨੰਦੇੜ ਸਾਹਿਬ ਤੋਂ ਚੱਲ ਕੇ ਫਿਰੋਜ਼ਪੁਰ ਜਾਏਗੀ, ਫਿਰੋਜ਼ਪੁਰ ਨੰਦੇੜ ਐਕਸਪ੍ਰੈਸ, ਉਸ ਦੇ ਰਾਸਤੇ ਦੇ ਵਿੱਚ ਕਿੰਨੇ ਜਿਹੜੇ ਆ ਸਟੇਸ਼ਨ ਆਉਣਗੇ, ਕਿਹੜੇ ਕਿਹੜੇ ਸਟੇਸ਼ਨ ਤੇ ਕਿਹੜੇ ਕਿਹੜੇ ਟਾਈਮ ਤੇ ਪਹੁੰਚੇਗੀ, ਕਿੰਨੇ ਟਾਈਮ ਦੇ ਵਿੱਚ ਇਹ ਗੱਡੀ ਨੰਦੇੜ ਸਾਹਿਬ ਤੋਂ ਲਾ ਕੇ ਫਿਰੋਜ਼ਪੁਰ ਤੱਕ ਪਹੁੰਚੇਗੀ, ਸਾਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਹ ਇਕੱਤਰਿਤ ਕਰਕੇ ਦਿਖਾਵਾਂਗੇ ਇਸ ਬਲੌਗ ਦੇ ਵਿੱਚ। ਹੁਣ ਅਸੀਂ ਆਪਣਾ ਜਿਹੜਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਨੰਦੇੜ ਸਾਹਿਬ ਤੋਂ। ਸਾਡਾ ਜਿਹੜਾ ਏਸੀ ਥਰਡ ਟਾਇਰ ਦਾ B1 ਜਿਹੜਾ ਡੱਬਾ, ਉਹਦੇ ਵਿੱਚ ਅਸੀਂ ਬੈਠਣ ਲੱਗੇ ਹਾਂ ਤੇ ਜਿਹੜੀ ਗੱਡੀ ਹੈ ਇਸ ਦਾ ਟਾਈਮ ਹੈ 11:50, ਜੋ ਕਿ ਆਪਣੇ ਨਿਰਧਾਰਿਤ ਟਾਈਮ ਤੋਂ ਜਿਹੜੀ ਚੱਲਣ ਵਾਲੀ ਹੈ।